ਸਤਿ ਸ਼੍ਰੀ ਅਕਾਲ ਜੀ। ਅੱਜ ਮੈਂ ਗਗਨਦੀਪ ਸਿੰਘ, ਖੇਤੀਬਾੜੀ ਵਿਕਾਸ ਅਫਸਰ, Block Machhiwara Sahib ਦੇ ਪਿੰਡ ਲੱਖੋਵਾਲ ਖੁਰਦ 'ਚ ਖੜ੍ਹਾ ਜੀ। ਮੇਰੇ ਨਾਲ ਅਗਾਂਹਵਧੂ ਕਿਸਾਨ ਸਰਦਾਰ ਅਮਨਦੀਪ ਸਿੰਘ ਜੀ, ਉਹਨਾਂ ਨਾਲ ਗੱਲਬਾਤ ਕਰਾਂਗੇ ਉਹਨਾਂ ਨੇ ਪਰਾਲੀ ਦਾ ਆਪਣੇ ਹੱਲ ਕਿਵੇਂ ਕੀਤਾ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਆਪਣਾ ਪੂਰਾ ਨਾਮ ਦੱਸਿਓ ਜੀ।
ਮੇਰਾ ਨਾਮ ਅਮਨਦੀਪ ਸਿੰਘ ਤਨੇਜਾ ਜੀ।
ਠੀਕ ਆ ਜੀ। ਪਿੰਡ?
ਮੈਂ ਲੱਖੋਵਾਲ ਖੁਰਦ ਤੋਂ ਆ ਜੀ।
ਅੱਛਾ, ਤੇ ਤੁਸੀਂ ਦੱਸਿਓ ਪਰਾਲੀ ਦਾ ਕਿਵੇਂ ਹੱਲ ਕੀਤਾ ਆ?
ਪਰਾਲੀ ਦਾ ਜੀ ਅਸੀਂ ਪਹਿਲਾਂ ਐਸ ਐਮ ਐਸ ਵਾਲੀ ਮਸ਼ੀਨ ਨਾਲ ਵਢਾਈ ਦੇ ਆ, ਵਢਾ ਕੇ ਮੁੜ ਕੇ ਫਿਰ ਮਲਚਰ ਮਾਰ ਕੇ ਸੁਪਰ ਸੀਡਰ ਨਾਲ ਬੀਜ ਦਈਦੀ ਆ।
ਅੱਛਾ ਜੀ। ਅੱਛਾ, ਤੇ ਜਿਵੇਂ ਪਰਾਲੀ ਵਿੱਚ ਮਿਕਸ ਕਰਦੇ ਹੋ, ਕੋਈ ਫਰਕ ਲੱਗਦਾ ਤੁਹਾਨੂੰ? ਤਰ
ਇਹਦੇ ਨਾਲ ਝਾੜ ਬਹੁਤ ਵਧੀਆ ਨਿਕਲਦਾ ਜੀ, ਕੋਈ ਮਤਲਬ ਪ੍ਰੋਬਲਮ ਨਹੀਂ। ਮੈਨੂੰ ਚਾਰ ਸਾਲ ਹੋ ਗਏ ਇਹੀ ਕੰਮ ਕਰਦੇ ਨੂੰ, ਕਦੇ ਆਪਾਂ ਅੱਗ ਨਹੀਂ ਲਾਈ।
ਅੱਛਾ, ਕੋਈ ਜਿਵੇਂ ਪਿਛਲੇ ਸਾਲਾਂ 'ਚ ਸੁੰਡੀ ਦੀ ਸਮੱਸਿਆ ਆਈ ਸੀ?
ਨਹੀਂ, ਸਾਡੇ ਤਾਂ ਮਹਾਰਾਜ ਦੀ ਕਿਰਪਾ ਨਾਲ ਕਦੇ ਆਈ ਨਹੀਂ ਸੁੰਡੀ ਦੀ ਸਮੱਸਿਆ।
ਤੇ ਜਿਵੇਂ ਕਈ ਬੰਦੇ ਪਰਾਲੀ ਨੂੰ ਅੱਗ ਲਾਉਂਦੇ ਆ, ਤੁਸੀਂ ਵਿੱਚ ਹੀ ਮਿਕਸ ਕਰ ਰਹੇ ਹੋ, ਕਿੰਨਾ ਕੁ ਖਰਚੇ ਦਾ ਤੁਹਾਨੂੰ ਲੱਗਦਾ ਵੀ ਫਰਕ ਹੈਗਾ?
ਹਾਂਜੀ, ਖਰਚਾ ਜੀ ਐ ਦੇਖੋ, ਡੀਜ਼ਲ ਦਾ ਫੂਕ ਹੁੰਦਾ ਹੀ ਆ, ਮ- ਪਹਿਲਾਂ ਐਸ ਐਮ ਐਸ ਵਾਲੀ ਮਸ਼ੀਨ ਦਾ ਵਾਧੂ ਖਰਚਾ, ਫਿਰ ਮਲਚਰ ਮਾਰੀ ਦਾ, ਫਿਰ ਸੁਪਰ ਸੀਡਰ ਦਾ, ਮਤਲਬ ਦੋ ਕੁ ਹਜ਼ਾਰ ਕੁ ਦਾ ਪੈ ਜਾਂਦਾ ਫਰਕ ਤੇਲ ਤੋਂ।
ਅੱਛਾ। ਅੱਛਾ। ਤੇ ਕਿੰਨੇ ਕਿੱਲਿਆਂ 'ਤੇ ਤੁਸੀਂ ਅੱਗ ਨਹੀਂ ਲਾਈ ਹੈਗੀ?
ਮੈਂ ਚਲੋ ਟੋਟਲ ਜੀ ਚਾਲੀ ਪੰਜਾਹ ਕਿੱਲੇ ਦੀ ਖੇਤੀ ਕਰਦਾ, ਮੈਂ ਅੱਗ ਲਾਈ ਹੋਈ ਨਹੀਂ ਕਿਸੇ ਨੂੰ।
ਅੱਛਾ, ਠੀਕ ਹੈ ਜੀ। ਤੇ ਤੁਸੀਂ ਕਿਹੜੀ ਕਿਹੜੀ ਫਸਲ ਦੀ ਬਿਜਾਈ ਕਰ ਰਹੇ ਹੋ?
ਮੈਂ ਜੀ ਆਲੂ ਲਾਏ ਨੇ ਤੇ ਆਲੂ ਉਹੀ ਪਹਿਲਾਂ ਐਸ ਐਮ ਐਸ ਨਾਲ ਵਢਾ ਕੇ ਮਸ਼ੀਨ ਨਾਲ ਫਿਰ ਮਲਚਰ ਮਾਰਿਆ, ਉਸ ਤੋਂ ਬਾਅਦ ਫਿਰ ਪਲਟਾਵਾਂ ਹਲ ਮਾਰਿਆ ਤੇ ਉਸ ਤੋਂ ਬਾਅਦ ਫਿਰ ਵਹਾਈ ਕਰੀ, ਦੋਹਰੀ ਤੀਹਰੀ ਤਵੀਆਂ ਮਾਰ ਕੇ ਫਿਰ ਰੂ- ਸੂ- ਆਪਣਾ ਰੂਟਾਵੀਟਰ ਮਾਰਿਆ ਜੀ।
ਆਲੂਆਂ ਦੇ ਵਿੱਚ ਤੁਸੀਂ ਕਿਵੇਂ ਹੱਲ ਕੀਤਾ? ਅੱਛਾ। ਅੱਛਾ। ਠੀਕ।
ਉਸ ਤੋਂ ਬਾਅਦ ਜਾ ਕੇ ਕਿਤੇ ਆਲੂ ਲੱਗਦੇ ਨੇ।
ਅੱਛਾ। ਅੱਛਾ,
ਖਰਚਾ ਤਾਂ ਬਹੁਤ ਵੱਧ ਜਾਂਦਾ।
ਠੀਕ ਹੈ ਜੀ। ਕੋਈ ਸਰਕਾਰ ਤੋਂ ਤੁਹਾਨੂੰ ਕੋਈ ਮੰਗ ਹੈਗੀ ਆ?
ਸਰਕਾਰ ਤਾਂ ਜੀ ਹੁਣ ਆਪਾਂ ਤਾਂ ਕਹਿੰਦੇ ਹਾਂ ਭਗਵੰਤ ਮਾਨ ਸਰਕਾਰ ਵਧੀਆ ਸਰਕਾਰ ਆ, ਪਰ ਮੁਆ- ਮਾੜਾ ਮੋਟਾ ਜ਼ਿਮੀਂਦਾਰਾਂ ਨੂੰ ਜਿਹੜੇ ਅੱਗ ਨਹੀਂ ਲਾਉਂਦੇ ਉਹਨਾਂ ਨੂੰ ਮੁਆਵਜ਼ਾ ਦੇਣਾ ਚਾਹੀਦਾ।
ਅੱਛਾ, ਠੀਕ ਹੈ ਜੀ। ਕੁਛ ਬੰਦੇ ਨਾ ਇਹ ਵੀ ਟਰੈਂਡ ਦੇਖਿਆ ਵੀ ਗੱਠਾਂ ਚੁਕਾਉਂਦੇ ਆ ਆਪਣੇ ਖੇਤਾਂ 'ਚੋਂ।
ਹਾਂ, ਗੱਠਾਂ ਵੀ ਚੁਕਾਉਂਦੇ, ਉਹ ਵੀ ਚਲੋ ਵਧੀਆ ਗੱਲ ਆ ਜੀ, ਗੱਠਾਂ ਚੁਕਾਉਣੀਆਂ, ਪਰ ਉਹ ਟਾਈਮ ਲੱਗ ਜਾਂਦਾ ਥੋੜ੍ਹਾ ਬਹੁਤਾ।
ਹਾਂ।
ਚਲੋ ਜਿਹਦੇ ਕੋਲ ਮਸ਼ੀਨਰੀ ਹੈਗੀ ਆ, ਸਰਕਾਰ ਨੇ ਸਬਸਿਡੀ ਤੇ ਦਿੱਤਾ ਸੀ ਸੁਪਰ ਸੀਡਰ ਇਹ, ਸਾਨੂੰ ਚਲੋ ਗੱਠਾਂ ਚੁਕਾਉਣ ਦੀ ਲੋੜ ਨਹੀਂ ਪਈ, ਐਸ ਐਮ ਐਸ ਨਾਲ ਵਢਾ ਕੇ ਅਸੀਂ ਸਿੱਧਾ ਸੁਪਰ ਸੀਡਰ ਨਾਲ ਕਣਕ ਬੀਜੀ ਜਾਂਦੇ।
ਹਾਂਜੀ, ਠੀਕ ਹੈ ਜੀ। ਚਲੋ, ਬਹੁਤ ਤੁਹਾਡਾ ਧੰਨਵਾਦ ਜੀ।
Thank you ਜੀ।
ਅਤੇ ਇੱਕ ਮੈਨੂੰ ਇਹ ਵੀ ਇੱਕ ਸਵਾਲ ਰਹਿ ਗਿਆ ਵੀ ਜਿਵੇਂ ਪਿਛਲੀ ਵਾਰੀ ਤੁਹਾਡਾ ਹੁਣ ਧਾਨਾਂ ਦਾ ਕਿੰਨਾ ਝਾੜ ਨਿਕਲਿਆ?
ਧਾਨਾਂ ਦਾ ਜੀ ਬਸ ਸਮਝ ਲਓ ਤੁਸੀਂ ਉਹੀ ਵੀਹ ਸਤਾਰਾਂ ਅਠਾਰਾਂ ਬਸ ਦਸ ਬਾਰਾਂ ਕੁਆਂਟਲ ਕਿੱਲੇ ਦਾ ਉੱਡ ਗਿਆ ਉਹ ਮੌਸਮ ਕਰਕੇ।
ਮ- ਖਰਾਬ ਮੌਸਮ ਆ। ਅੱਛਾ, ਕਿਹੜੀ ਕਿਸਮ ਸੀਗੀ?
ਮੇਰੇ ਕੋਲ ਸੀਗੇ ਇੱਕ ਸੌ ਇਕੱਤੀ, ਇੱਕ ਸੌ ਅਠਾਈ, ਛੱਬੀ।
ਕੋਈ ਵਾਇਰਸ ਦਾ ਹਮਲਾ ਤਾਂ ਨਹੀਂ ਹੋਇਆ ਸੀਗਾ?
ਨਹੀਂ ਹੋਇਆ, ਬੌਣੇ ਧਾਨ ਬਹੁਤ ਹੋਇਆ ਜੀ ਵਿੱਚ।
ਅੱਛਾ, ਠੀਕ ਹੈ ਜੀ।
ਛੱਬੀ ਨੂੰ ਉੱਲੀ ਪੈ ਗਈ ਸੀ, ਉਹ ਤਾਂ ਬਹੁਤ ਜ਼ਿਆਦਾ ਉੱਲੀ ਪੈ ਗਈ।
ਅੱਛਾ, ਠੀਕ ਹੈ ਜੀ। ਇਹ ਖੇਤ 'ਚ ਤੁਹਾਨੂੰ ਦਿਖਾ ਰਹੇ ਜੀ, ਇੱਧਰ ਪਰਾਲੀ ਪਈ ਆ ਅਤੇ ਆਹ ਜਿੱਥੇ ਬਿਜਾਈ ਕੀਤੀ ਆ।